ਡਿੰਪੀ ਢਿੱਲੋਂ ਦਾ ਜੇਤੂ ਕਾਫਲਾ ਤੁਸੀਂ ਦੇਖ ਸਕਦੇ ਹੋ ਕਿਵੇਂ ਘੜਮੱਸ ਮਚਾਉਂਦਾ ਨਜ਼ਰ ਆ ਰਿਹਾ ਹੈਗਾ। ਤਿਲ ਸੁੱਟਣ ਨੂੰ ਜਗ੍ਹਾ ਨਹੀਂ, ਸਮਰਥਕ ਖੁਸ਼ੀ ਨਾਲ ਝੂਮ ਰਹੇ ਨੇ। ਤੁਸੀਂ ਦੇਖ ਸਕਦੇ ਹੋ ਰਾਜਾ ਬੜਿੰਗ ਤੇ ਅੰਮ੍ਰਿਤਾ ਬੜਿੰਗ ਦੇ ਪੋਸਟਰ ਜਿਹੜੇ ਸਾਫ਼ ਦਿਖਾਈ ਦੇ ਰਹੇ ਨੇ। ਜਗ੍ਹਾ ਜਗ੍ਹਾ ਅੰਮ੍ਰਿਤਾ ਬੜਿੰਗ ਤੇ ਰਾਜਾ ਬੜਿੰਗ ਦੇ ਪੋਸਟਰ, ਲੇਕਿਨ ਗਿੱਦੜਬਾਹੇ ਦਾ ਰਾਜਾ ਬਣਿਆ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਦੇ ਸਿਰ ਜਿਹੜਾ ਹੈਗਾ ਰਾਜਾ ਸ਼ਾਹੀ ਦਾ ਤਾਜ ਜਿਹੜਾ ਹੈਗਾ ਆ, ਉਹ ਗਿੱਦੜਬਾਹੇ ਦੇ ਲੋਕਾਂ ਨੇ ਪਹਿਨਾਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਸਮਰਥਕ ਜਿਹੜੇ ਖੁਸ਼ੀ 'ਚ ਝੂਮ ਰਹੇ ਨੇ। 12 ਸਾਲ ਦੀ ਤਪੱਸਿਆ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰਾਜਾ ਬੜਿੰਗ ਨੇ 12 ਸਾਲ ਦੇਖੀਏ, ਤੁਸੀਂ ਦੇਖ ਸਕਦੇ ਹੋ ਬਾਹਾਂ ਕਿਵੇਂ ਉਲਾਰੀਆਂ ਹੋਈਆਂ ਨੇ, ਗਿੱਧੇ ਭੰਗੜੇ ਪੈ ਰਹੇ ਨੇ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਦਾ ਡੰਕਾ ਵੱਜਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ ਤਸਵੀਰਾਂ ਜਿਹੜੀਆਂ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਦੇ ਜੇਤੂ ਕਹਿ ਸਕਦੇ ਹੋ ਕਾਫਲੇ ਦੀਆਂ ਤਸਵੀਰਾਂ ਜੋ ਇਸ ਵੇਲੇ ਆ ਡਿੰਪੀ ਢਿੱਲੋਂ ਆਪਣੇ ਘਰ ਨੂੰ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਰਾਜਾ ਬੜਿੰਗ ਤੇ ਅੰਮ੍ਰਿਤਾ ਬੜਿੰਗ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਸਾਹਮਣੇ ਲੈਫਟ ਰਾਈਟ ਦੋਨੋਂ ਪਾਸੇ ਪੋਸਟਰ, ਉਹ ਵੀ ਵੱਡੇ ਵੱਡੇ, ਤੀਜਾ ਪੋਸਟਰ ਵੀ ਨਜ਼ਰ ਆ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਪੋਸਟਰਾਂ ਦੇ ਹਿਸਾਬ ਨਾਲ ਤਾਂ ਜੇਤੂ ਜਿਹੜਾ ਹੈਗਾ ਆ ਕਾਂਗਰਸ ਦਾ ਉਮੀਦਵਾਰ ਚਾਹੀਦਾ ਸੀ, ਲੇਕਿਨ ਗਿੱਦੜਬਾਹੇ ਦਾ ਰਾਜਾ ਬਣਿਆ ਇਸ ਵਕਤ ਡਿੰਪੀ ਢਿੱਲੋਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਹੋਲੀ ਖੇਡੀ ਜਾ ਰਹੀ ਹੈ ਰੰਗਾਂ ਦੇ ਨਾਲ। ਤੁਸੀਂ ਜਿੱਤ ਦਾ ਜਸ਼ਨ ਜਿਹੜਾ ਖੁਸ਼ੀ ਕੁਝ ਅਜੀਬ ਹੀ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਵਿਆਹ ਨਾਲੋਂ ਵੀ ਵੱਡਾ ਮਾਹੌਲ ਤੁਸੀਂ ਦੇਖ ਸਕਦੇ ਹੋ, ਕੁੰਭ ਦੇ ਮੇਲੇ ਜਿੰਨਾ ਰਸ਼ ਕਹਿ ਸਕਦੇ ਹਾਂ ਆਪਾਂ। ਤਿਲ ਸੁੱਟਣ ਨੂੰ ਜਗ੍ਹਾ ਨਹੀਂ, ਹਰ ਜਗ੍ਹਾ ਟ੍ਰੈਫਿਕ ਜਾਮ, ਗਲੀਆਂ ਭਰੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਡਿੰਪੀ ਢਿੱਲੋਂ ਦਾ ਜਿਹੜਾ ਕਾਫਲਾ ਹੈਗਾ ਆ ਉਹ ਗਿੱਦੜਬਾਹਾ ਦੇ ਵਿੱਚੋਂ ਦੀ ਲੰਘਦਾ ਹੋਇਆ ਡਿੰਪੀ।